ਆਪਾਂ ਆਏ ਹਾਂ ਆਪਣੀ ਨਿੱਘੀ ਰਸੋਈ ਤੇ, ਜਿਨ੍ਹਾਂ ਦਾ ਤੁਸੀਂ ਬੜਾ ਸੁਣਿਆ ਹੋਵੇਗਾ ਕਿ patty kulcha, patty kulcha, ਇਹ ਨਵੀਂ ਚੀਜ਼ ਕੀ ਹੈ?
ਉੱਦਾਂ ਤਾਂ ਆਪਣੀ ਮੇਨ ਰੈਸਪੀ ਤਾਂ ਆਟੇ ਦੀ ਹੁੰਦੀ ਹੈ, ਪਰ ਸਾਨੂੰ ਡਿਮਾਂਡ ਦੇ ਹਿਸਾਬ ਨਾਲ ਪੈਟੀ ਸ਼ੁਰੂ ਕਰਨੀ ਪਈ ਹੈ।
ਹਾਂਜੀ
ਮੈਦੇ 'ਚ ਹੁੰਦੀ ਹੈ ਪੈਟੀ ਇਹ। ਇਹ ਲੇਅਰਿੰਗ ਅਲੱਗ-ਅਲੱਗ ਲੇਅਰਿੰਗ ਹੁੰਦੀ ਹੈ। ਜਿਵੇਂ ਆਪਾਂ ਨੋਰਮਲ ਕੁਲਚੇ ਲਾਉਂਦੇ ਹਾਂ, ਅਠਾਰਾਂ ਜਾਂ ਵੀਹ ਲੇਅਰਿੰਗ 'ਚ ਲਾਉਂਦੇ ਹਾਂ ਨਾ, ਇਹ ਅਠਤਾਲੀ ਲੇਅਰਿੰਗ 'ਚ ਲੱਗਦਾ patty kulcha. ਐਕਚੁਅਲੀ ਹੁਣ ਇੱਥੇ ਤਾਂ ਆਪਾਂ ludhiana ਦਾ ਆਪਾਂ ਸ਼ੁਰੂ ਕੀਤੀ ਹੈ ਨਾ, ਹੁਣ ਕਈ ਜਗ੍ਹਾ ਵਿਕਦੀ ਹੈ, ਅੰਮ੍ਰਿਤਸਰ ਵਿਕਦੀ ਪਈ ਹੈ ਪੈਟੀ ਨਾ, ਪਰ ਜਿਹੜੀ ਆਪਣੇ ਕੋਲ ਰੈਸਪੀ ਉਹ ਆਪਣੀ ਰੈਸਪੀ, ਹਰੇਕ ਦੀ ਆਪਣੀ ਰੈਸਪੀ ਹੁੰਦੀ ਹੈ।
ਹਾਂਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਯੰਕ the city headlines ਤੇ। ਤਾਂ ਆ ਆਪਾਂ ਆਏ ਹਾਂ ਆਪਣੀ ਨਿੱਘੀ ਰਸੋਈ ਤੇ, ਜਿਨ੍ਹਾਂ ਦਾ ਤੁਸੀਂ ਬੜਾ ਸੁਣਿਆ ਹੋਵੇਗਾ ਕਿ patty kulcha, patty kulcha, ਇਹ ਨਵੀਂ ਚੀਜ਼ ਕੀ ਹੈ। ਆਓ ਤੁਹਾਨੂੰ ਦਿਖਾਉਂਦਾ ਕਿ patty kulcha ਨਾਮ ਦੀ ਨਵੀਂ ਚੀਜ਼ ਕੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਭਾਜੀ, ਤੁਹਾਨੂੰ ਇੱਧਰ ਇਹ patty kulcha ਦੀ ਉਹ ਕਿੱਧਰੋਂ ਆਈਡੀਆ ਆਇਆ?
ਵੀਰੇ ਟ੍ਰੈਂਡਿੰਗ ਦੇ ਹਿਸਾਬ ਨਾਲ ਚੇਂਜ ਹੋਣਾ ਪੈਂਦਾ ਨਾ।
ਨਹੀਂ, ਇਹ patty kulcha ਹੈ ਕਿੱਧਰ ਦਾ?
patty kulcha ਵੀਰੇ ਹੈ ਮੈਦੇ ਦਾ ਹੁੰਦਾ ਆਪਣੇ ਕੋਲ ਇਹ।
ਅੱਛਾ,
ਉੱਦਾਂ ਤਾਂ ਆਪਣੀ ਮੇਨ ਰੈਸਪੀ ਤਾਂ ਆਟੇ ਦੀ ਹੁੰਦੀ ਹੈ, ਪਰ ਸਾਨੂੰ ਡਿਮਾਂਡ ਦੇ ਹਿਸਾਬ ਨਾਲ ਪੈਟੀ ਸ਼ੁਰੂ ਕਰਨੀ ਪਈ ਹੈ।
ਹਾਂਜੀ।
ਮੈਦੇ 'ਚ ਹੁੰਦੀ ਹੈ ਪੈਟੀ ਇਹ। ਇਹ ਲੇਅਰਿੰਗ ਅਲੱਗ-ਅਲੱਗ ਲੇਅਰਿੰਗ ਹੁੰਦੀ ਹੈ। ਜਿਵੇਂ ਆਪਾਂ ਨੋਰਮਲ ਕੁਲਚੇ ਲਾਉਂਦੇ ਹਾਂ, ਅਠਾਰਾਂ ਜਾਂ ਵੀਹ ਲੇਅਰਿੰਗ 'ਚ ਲਾਉਂਦੇ ਹਾਂ ਨਾ, ਇਹ ਅਠਤਾਲੀ ਲੇਅਰਿੰਗ 'ਚ ਲੱਗਦਾ patty kulcha.
ਅੱਛਾ,
ਅਤੇ ਹਰੇਕ ਪੈਟੀ ਜਿਵੇਂ ਪਰਤ ਖੋਲ੍ਹਦੀ ਹੈ ਪੈਟੀ, ਤੁਸੀਂ ਖਾਧੀ ਹੋਣੀ ਤੁਸੀਂ ਵੀ, ਉੱਦਾਂ ਇਹਦੀ ਪਰਤਾਂ ਖੁੱਲ੍ਹੀਆਂ ਹੁੰਦੀਆਂ ਨੇ, ਸਾਰੇ ਪਾਸੇ ਕਰੰਚੀ ਹੁੰਦਾ ਇਹ।
ਹਾਂ ਹਾਂ।
ਮੈਂ ਕੀ ਕਹਿੰਦਾ ਕਿ ਜਿਵੇਂ ਆਪਦੇ ਟ੍ਰੈਂਡਿੰਗ ਦੇ ਹਿਸਾਬ ਨਾਲ ਬਹੁਤ ਅੱਛੀ ਚੀਜ਼ ਹੈ।
ਨਹੀਂ, ਇਹ ਤੁਹਾਡੀ ਆਪਣੀ ਸ਼ੁਰੂ ਕੀਤੀ ਹੋਈ ਹੈ ਕਿ ਇਹ ਕਿਸੇ ਤੁਸੀਂ?
ਨਹੀਂ ਪਤਾ, ਐਕਚੁਅਲੀ ਮੈਂ ਦੱਸਦਾ ਕਿ ਵੀਰੇ, ਐਕਚੁਅਲੀ ਹੁਣ ਇੱਥੇ ਤਾਂ ਆਪਾਂ ludhiana ਦਾ ਆਪਾਂ ਸ਼ੁਰੂ ਕੀਤੀ ਹੈ ਨਾ, ਹੁਣ ਕਈ ਜਗ੍ਹਾ ਵਿਕਦੀ ਹੈ, ਅੰਮ੍ਰਿਤਸਰ ਵਿਕਦੀ ਪਈ ਹੈ ਪੈਟੀ ਨਾ, ਪਰ ਜਿਹੜੀ ਆਪਣੇ ਕੋਲ ਰੈਸਪੀ ਉਹ ਆਪਣੀ ਰੈਸਪੀ, ਹਰੇਕ ਦੀ ਆਪਣੀ ਰੈਸਪੀ ਹੁੰਦੀ ਹੈ, ਠੀਕ ਹੈ।
ਹਾਂਜੀ।
ਉੱਦਾਂ ਰਾਮ ਪੈਟੀ ਕੁਲਚੇ ਵਾਲੇ ਅੰਮ੍ਰਿਤਸਰ ਉਹਨਾਂ ਦੀ ਰੈਸਪੀ ਹੈ, ਉਹ ਆਪਣੀ ਵੇਚ ਰਹੇ ਆ, ਪਰ ਆਪਾਂ ਲੁਧਿਆਣੇ ਆਪਾਂ ਆਪਣੀ ਵੇਚ ਰਹੇ ਹਾਂ।
ਤੇ ਭਾਜੀ, ਤੁਹਾਡੀ ਇਹੀ ਦੁਕਾਨ ਹੈ ਕਿ ਹੋਰ ਵੀ ਕਿੱਧਰ ਦੁਕਾਨ ਹੈ?
ਵੀਰੇ ਆਪਾਂ ਨਵੀਂ ਇੱਕ ਲਾਂਚਿੰਗ ਕਰਨ ਜਾ ਰਹੇ ਹਾਂ, ਬ੍ਰਾਂਚ ਖੋਲ੍ਹਣ ਜਾ ਰਹੇ ਹਾਂ ਸੰਗੀਤ ਸਿਨੇਮੇ ਕੋਲ, ਇੱਕ ਤਰੀਕ ਨੂੰ ਓਪਨ ਆ ਉਹਦੀ।
ਅੱਛਾ, ਤੇ ਤੁਹਾਡੀ ਜੋ ਪਹਿਲੇ ਬ੍ਰਾਂਚਾਂ ਸੀਗੀਆਂ, ਉਹ ਤੁਸੀਂ ਦੱਸ ਰਹੇ ਸੀ।
ਅਤੇ ਭਾਜੀ ਉਹ ਲੋਕਡਾਊਨ ਕਰਕੇ ਕੁਛ ਅਪ ਡਾਊਨ ਲਾਈਫ ਦੇ ਵਿੱਚ ਹੁੰਦਾ, ਮੁੰਡੇ ਕਾਰੀਗਰ ਭੱਜ ਗਏ ਸੀਗੇ ਅਤੇ ਉਹਨਾਂ ਕਰਕੇ ਆਪਾਂ ਦੁਕਾਨਾਂ ਉਹ ਬੰਦ ਕਰਨੀਆਂ ਪਈਆਂ।
ਅੱਛਾ,
ਅਤੇ ਉਸ ਤੋਂ ਬਾਅਦ ਆਪਾਂ ਤਿੰਨ ਸਾਲ ਹੋ ਗਏ ਹੁਣ ਆਪਾਂ ਇੱਥੇ ਹੀ ਹਾਂ ਮਾਡਲ ਟਾਊਨ 'ਚ, ਜਿੱਥੇ ਆਪਾਂ ਖੜ੍ਹੇ ਹਾਂ ਇਸ ਟਾਈਮ। ਅਤੇ ਸੋਹਣਾ ਰਿਸਪੋਂਸ ਆ। ਮੇਨ ਆਪਾਂ ਆਟੇ ਵੀ ਮੇਨ ਰੈਸਪੀ ਆਪਣੀ ਆਟੇ ਦੀ ਹੈ। ਉਸ ਆਟੇ 'ਚ ਭਾਈ ਤੇਰਾਂ ਤੇਰਾਂ ਤਰ੍ਹਾਂ ਦੇ ਕੁਲਚੇ ਹੁੰਦੇ ਆ, ਆਲੂ ਪਿਆਜ਼, ਮਿਕਸ ਵੈਜ, ਪੈਟੀ, ਸਭ ਕੁਛ।
ਤੇ ਆਟੇ 'ਚ ਤੁਹਾਡੇ ਕੋਲ ਕੀ ਕੀ ਹੁੰਦਾ?
ਪੈਟੀ ਵੀ ਅਸੀਂ ਜੇ ਕੋਈ ਕਵੇ ਨਾ ਕਿ ਆਟ ਮੈਦਾ ਅਸੀਂ ਨਹੀਂ ਖਾਣਾ, ਉਹਨੂੰ ਪੈਟੀ 'ਚ ਅਸੀਂ ਆਟੇ 'ਚ ਪੈਟੀ ਵੀ ਖਵਾ ਦਾਂਗੇ, ਪਰ ਥੋੜ੍ਹਾ ਡਿਫਰੈਂਟ ਤਾਂ ਹੁੰਦਾ ਹੀ ਹੈ ਕਿ ਆਟੇ ਤੇ ਮੈਦੇ 'ਚ ਕਰੰਚੀ ਪੈਂਦਾ ਥੋੜ੍ਹਾ ਫਰਕ ਪੈਂਦਾ, ਬਾਕੀ ਸੇਮ ਹੋਏਗਾ।
ਤੇ ਸਾਨੂੰ ਕੀ ਅੱਜ ਲਾ ਕੇ ਦਿਖਾ ਰਹੇ ਹੋ ਸਰ?
ਜੋ ਮੇਰਾ ਭਰਾ ਕਹੂੰਗਾ ਵੀਰੇ, ਇੱਕ ਆਟਾ ਇੱਕ ਮੈਦਾ, ਜੋ ਕਹੋਗੇ ਦੋਨੋਂ ਲਾ ਕੇ ਦਿਖਾਵਾਂਗੇ।
ਜੋ ਤੁਹਾਡਾ ਬੈਸਟ ਹੈ।
ਮੇਨ ਜੇ ਆਪਾਂ ਪੈਟੀ ਕਰਨਾ ਹੈ ਫਿਰ ਪੈਟੀ ਖਵਾਵਾਂਗੇ ਭਰਾ ਤੁਹਾਨੂੰ, ਕਿਉਂਕਿ ਪੈਟੀ ਦੀ ਜਿਹੜੀ ਰੈਸਪੀ ਮੇਨ ਲੇਅਰ ਹੁੰਦੀ ਹੈ ਉਹ ਦੇਸੀ ਘਿਓ 'ਚ ਹੁੰਦੀ ਹੈ, ਅਤੇ ਉਹ ਦੇਸੀ ਘਿਓ ਦਾ ਡਿਫਰੈਂਟ ਦਾ ਡਾਲਡੇ ਨਾਲੋਂ ਫਰਕ ਪੈਂਦਾ ਹੀ ਹੈ।
ਅੱਛਾ, ਤੇ ਉੱਤੇ ਵੀ ਦੇਸੀ ਘਿਓ ਲਾਉਂਦੇ ਕਿ ਉੱਤੇ ਬਟਰ ਲੱਗਦਾ?
ਭਾਜੀ ਉਹ ਕਸਟਮਰ ਦੀ ਚੋਇਸ ਦੇ ਉੱਤੇ ਹੈ ਵੀ ਮੈਂ ਫਿਲਹਾਲ ਕਸਟਮਰ ਚੋਇਸ ਵੀਰੇ ਅਸੀਂ ਬਟਰ ਲਾ ਕੇ ਦਿੰਦੇ ਹਾਂ, ਕਸਟਮਰ ਦੇਸੀ ਘਿਓ ਕਹੇ ਦੇਸੀ ਘਿਓ ਲੱਗਦੀ ਹੈ, ਕਸਟਮਰ ਦੀ ਚੋਇਸ ਦੇ ਉੱਤੇ ਹੈ।
ਨਹੀਂ, ਤੁਹਾਡਾ ਕੀ ਹੁੰਦਾ ਹੈ ਨਾ?
ਜੇ ਕੋਈ ਨਾ ਕਹੇ ਫਿਰ ਕੁਛ ਨਹੀਂ ਲਾਉਂਦੇ।
ਤੇ ਚਨੇ ਚੁਨੇ ਸਭ ਆਪਣੇ ਆਪਣੇ ਚਨੇ ਚਟਨੀ ਸਭ ਆਪਣੀ ਆ?
ਆਪਣੀ ਵੀਰੇ ਆਪਣੀ ਹੁੰਦੀ ਹੈ, ਖੜੇ ਮਸਾਲੇ ਨਾਲ ਛੋਲੇ ਬਣਦੇ ਆ, ਕੋਈ ਲਸਣ ਨਹੀਂ ਹੁੰਦਾ ਇਹ 'ਚ, ਠੀਕ ਹੈ, ਕੋਈ ਪਿਆਜ਼ ਨਹੀਂ ਹੁੰਦਾ, ਸਿੰਪਲ ਛੋਲੇ ਹੁੰਦੇ ਆ ਇਹ ਵਧੀਆ, ਅਤੇ ਨਾ ਕਿਸੇ ਨੂੰ ਖੜੇ ਮਸਾਲੇ ਜੀਰਾ ਕਾਲੀ ਮਿਰਚ ਖੜੀ ਪਾ ਕੇ ਮੋਟੀ ਪਾ ਕੇ ਬਣਾਉਂਦੇ ਆਪਾਂ, ਉੱਦਾਂ ਨਹੀਂ।
ਤੇ ਸਾਨੂੰ ਇੱਕ patty kulcha ਫਿਰ ਲਾ ਕੇ ਦਿਖਾਓ ਕਿੱਦਾਂ ਦਾ ਹੁੰਦਾ ਹੈ ਸਾਰਾ।
ਆ ਜਾਓ ਆ ਜਾਓ ਫਿਰ। ਆਹ ਹੁੰਦੀ ਭਾਈ ਲੇਅਰਿੰਗ ਇਹਦੀਆਂ ਸਾਰੀਆਂ, ਸਾਰੀ ਲੇਅਰਿੰਗ ਹੁੰਦੀ ਸਾਰੀਆਂ ਇਹਦੀਆਂ, ਠੀਕ ਹੈ ਜੀ। ਸਾਰੀ ਲੇਅਰਿੰਗ ਖੁੱਲਦੀਆਂ ਨੇ, ਇੱਦਾਂ ਲੇਅਰਿੰਗ ਹੁੰਦੀ ਹੈ। ਇਹ ਹੁੰਦਾ ਜੀ ਉਹਦਾ ਮੇਨ, ਇਹ ਸਾਰਾ ਕੁਝ ਵਿੱਚ ਹੁੰਦਾ।
ਤੇ ਇਹਦੇ ਚ patty kulcha ਇਕੱਲਾ ਆਲੂ ਦਾ ਹੀ ਲੱਗਦਾ?
ਨਹੀਂ ਭਾਜੀ, ਮਿਕਸ ਵੈਜ ਦੀ ਆਪਾਂ ਜਿਹੜੀ ਪੈਟੀ ਵੇਚ ਰਹੇ ਹਾਂ, ਮਿਕਸ ਵੈਜ ਵੇਚ ਰਹੇ ਹਾਂ।
ਅੱਛਾ,
ਬਾਕੀ ਇਹ ਜਿਹੀ ਕਸਟਮਰ ਦੀ ਚੁਆਇਸ ਹੈ ਕਿ ਆਲੂ ਵਾਲੀ ਖਾਣੀ, ਅਸੀਂ ਆਲੂ ਵੀ ਖਵਾ ਦਾਂਗੇ, ਆਲੂ ਪਿਆਜ਼ ਲਈ ਕਹੋਗੇ ਆਲੂ ਪਿਆਜ਼ ਵੀ ਖਵਾ ਦਾਂਗੇ। ਜਿਹੜੀ ਆਪਣੀ ਰੈਸਪੀ ਹੈ ਉਹ ਮਿਕਸ ਵੈਜ ਦੇ ਵਿੱਚ ਆ। ਤੇ ਹਰੇਕ ਦਾ ਇੱਕ ਟੇਸਟ ਹੁੰਦਾ ਨਾ, ਆਪਣੇ ਕੋਲ ਟੇਸਟ ਮਿਕਸ ਵੈਜ 'ਚ ਬਣਾਇਆ ਹੋਇਆ ਵਾ। ਬਾਕੀ ਕਸਟਮਰ ਕਈ ਵਾਰ ਮਿਕਸ ਵੈਜ ਨਹੀਂ ਵੀ ਖਾਂਦਾ ਤੇ ਅਸੀਂ ਉਹਨੂੰ ਫਿਰ ਆਲੂ ਪਿਆਜ਼ ਵੀ ਲਾ ਦਈਦੀ, ਆਲੂ ਵਾਲੀ ਵੀ ਲਾ ਦਈਦੀ ਹੈ।
ਤੇ ਇਸਮੇਂ ਤੁਸੀਂ ਕਹਿ ਰਹੇ ਹੋ ਅੜਤਾਲੀ ਲੇਅਰਾਂ ਹੁੰਦੀਆਂ ਨਾ,
ਅੜਤਾਲੀ ਅਠਤਾਲੀ ਲੇਅਰ ਹੋ ਜਾਂਦੀਆਂ ਨੇ, ਚੌ- ਚੌਵੀ ਥੱਲੇ ਹੋ ਗਈਆਂ, ਚੌਵੀ ਉੱਪਰ ਹੋ ਗਈਆਂ, ਸਾਰੀਆਂ ਖੁੱਲਣਗੀਆਂ
ਪੂਰਾ ਕਰੰਚੀ ਸਵਾਦ ਆਊਗਾ ਮਤਲਬ।
ਆਰਾਮ ਨਾਲ ਵੀਰੇ। ਤਾਂ ਹੀ ਤਾਂ ਇਹਨੂੰ ਫਿਰ ਇਹਨੂੰ ਪੱਕਣ 'ਚ ਟਾਈਮ ਵੱਧ ਲੱਗਦਾ ਆਮ ਕੁਲਚੇ ਨਾਲੋਂ। ਆਮ ਕੁਲਚਾ ਭਾਜੀ ਜਿਹੜੀ ਸਾਈਡ ਤੇ ਲੇਅਰ ਆ ਉਹ ਤਾਂ ਹੀ ਦਿਖਣਗੀਆਂ।
ਤੇ ਕੱਟਣ ਦੀ ਕੀ ਲੋੜ ਹੈ ਇਹਨੂੰ?
ਜੇ ਅਸੀਂ ਕੱਟਾਂਗੇ ਨਹੀਂ, ਅਸੀਂ ਕੱਟਾਂਗੇ ਨਹੀਂ, ਫਿਰ ਲੇਅਰ ਖੋਲਣੀ ਨਹੀਂ ਨਾ, ਕਿਉਂਕਿ ਕੁਛ ਲੇਅਰ ਪਿੱਛੇ ਆ, ਕੁਛ ਲੇਅਰ ਅੱਗੇ ਨੇ।
ਸ਼ੇਪ ਦੇਣ ਲਈ।
ਹੁਣ ਸਾਰੀ ਲੇਅਰ ਇੱਕ ਬਰਾਬਰ ਹੋ ਗਈਆਂ।
ਹੁਣ ਕਿੱਦਾਂ ਦਾ ਲੱਗਣ ਜਾ ਰਿਹਾ?
ਬਾਬਾ ਜੀ ਸਜਾਵਟ ਹੁੰਦੀ ਮਾੜੀ ਮੋਟੀ ਜਿਹੜੀ ਦੇਖ ਜੇ ਅੱਛਾ ਚਿਹਰਾ ਦੇਖਦਾ ਤੇ ਅੱਛਾ ਵਿਕ ਜਾਂਦਾ।
ਦੇਸੀ ਘਿਓ ਵੀ ਪੂਰਾ ਠੋਕ ਹੀ ਲਿਆ ਤੁਸੀਂ ਨਾ।
ਭਾਜੀ ਜੇ ਮੇਨ ਕਿਉਂਕਿ ਦੇਸੀ ਜਿਹੜੀ ਨਾ ਖਸਤਾਪਨ ਆਉਂਦਾ ਫਿਰ ਉਹ ਦੇਸੀ ਘਿਓ ਆਉਂਦਾ, ਖਸਤਾਪਨ ਜਿਹੜਾ ਆਉਂਦਾ ਦੇਸੀ ਘਿਓ ਜੀ ਆਉਂਦਾ।
ਇਹਨੂੰ ਪੱਕਣ ਨੂੰ ਕਿੰਨਾ ਟਾਈਮ ਲੱਗਦਾ?
ਵੀਰੇ ਜੇ ਆਮ ਕੁਲਚਾ ਪੱਕਦਾ ਅੱਠ ਨੌ ਮਿੰਟ ਦੇ ਵਿੱਚ ਤੇ ਤੇਰਾਂ ਚੌਦਾਂ ਮਿੰਟ 'ਚ ਪੱਕਦੀਆਂ।
ਹੂੰ ਭਾਈ, ਤੁਸੀਂ ਕਹਿ ਰਹੇ ਹੋ ਚਟਨੀ ਵੀ ਤੁਸੀਂ ਖੁਦ ਬਣਾਉਂਦੇ ਹੋ, ਤੇ ਇਹ ਬਣਦੀ ਕਿਸ ਚੀਜ਼ ਨਾਲ ਹੈ?
ਇਹ ਭਾਜੀ ਫੌਜ ਇਮਲੀ ਨਾਲ ਬਣਦੀ ਆ।
ਜੀ,
ਇਮਲੀ ਹੁੰਦੀ ਹੈ, ਇਹ 'ਚ ਹਰੀ ਮਿਰਚ ਹੁੰਦੀ ਹੈ, ਪੁਦੀਨਾ ਹੁੰਦਾ, ਠੀਕ ਹੈ, ਬਾਕੀ ਪਿਆਜ਼ ਤੇ ਅੰਬੀ।
ਇਹ ਵੀ ਨਹੀਂ ਥਿੱਕ ਰੱਖੀ ਹੋਈ ਆ, ਮਤਲਬ ਇਹਦਾ ਵੀ
ਥਿੱਕ ਤਾਂ ਭਾਜੀ ਪਿਆਜ਼ ਪੂਰਾ ਪਾਇਆ ਹੋਇਆ, ਥਿੱਕ ਆਪੇ ਹੀ ਹੈ ਇਹ। ਇਹ 'ਚ ਪਾਣੀ ਹੋ, ਇਹ 'ਚ ਗ੍ਰੇਵੀ ਆਪਾਂ ਨੀ- ਇਮ- ਇਮਲੀ ਹੋਰ ਪਾ ਦਾਂਗੇ, ਪਤਲੀ ਹੋ ਜਾਊਗੀ, ਕਿਉਂਕਿ ਲੋਕਾਂ ਨੇ ਮੇਨ ਪਿਆਜ਼ ਖਾਣਾ ਹੁੰਦਾ, ਅੰਬੀ ਤੇ ਪਿਆਜ਼ ਖਾਣਾ, ਉਹਦੇ ਲਈ ਆਪਾਂ ਨੂੰ ਥਿੱਕ ਰੱਖਣੀ ਪੈਂਦੀ ਹੈ। ਇਹ ਆਹ ਮੇਨ ਚਨੇ ਆਪਣੇ
ਚਨੇ ਤੁਸੀਂ ਕਹਿ ਰਹੇ ਹੋ ਖੜੇ ਮਸਾਲੇ ਬਿਨਾਂ ਲਸਣ ਪਿਆਜ਼,
ਖੜੇ ਮਸਾਲੇ, ਹਾਂਜੀ ਹਾਂਜੀ, ਬਿਨਾਂ ਲਸਣ ਪਿਆਜ਼ ਦੇ ਹੁੰਦੇ ਹਮੇਸ਼ਾ।
ਤੇ ਇਹਦਾ ਫਰਕ ਪੈਂਦਾ ਫਿਰ ਕਈਆਂ ਨੂੰ?
ਆਹ ਦੇਖੋ ਭਾਜੀ ਕਾਲੀ ਭਾਜੀ ਕਾਲੀ ਮਿਰਚਾਂ ਪਾ ਕੇ ਆਪਾਂ ਬਣਾਉਂਦੇ ਹਾਂ ਛੋਲੇ।
ਤੇ
ਆ ਦੇਖੋ ਪਈਆਂ ਕਾਲੀਆਂ ਮਿਰਚਾਂ ਵਿੱਚ ਉਹਦੀ।
ਨਹੀਂ, ਕਈਆਂ ਨੂੰ ਕੀ ਪਿਆਜ਼ ਲਸਣ ਤੋਂ ਬਿਨਾਂ ਕੋਈ ਸਬਜ਼ੀ ਨਹੀਂ ਸਵਾਦ ਲੱਗਦੀ, ਇੱਦਾਂ ਦਾ ਕੋਈ ਰਿਵਿਊ ਆਇਆ ਤੁਹਾਨੂੰ?
ਨਹੀਂ ਭਾਜੀ, ਇਹ 'ਚ ਸਾਰਾ ਕੁਛ ਆਪਾਂ ਮਸਾਲੇ ਹੀ ਗੁਰੂ ਸਾਹਿਬ ਦੀ ਕਿਰਪਾ ਨੇ ਵਧੀਆ ਪਸਵਾਏ ਹੋਏ ਨੇ ਤੇ ਉਹ ਟੇਸਟ ਆਉਣਾ ਹੀ ਆ।
ਆਪਣੇ ਵਸਵਾਏ ਆ?
ਹਾਂਜੀ ਹਾਂਜੀ, ਆਪਣੇ ਪਸਵਾਏ ਹੁੰਦੇ ਆ ਜੀ ਮਸਾਲੇ,
ਅੱਛਾ, ਤੇ ਉਹਦਾ ਹੀ ਸਵਾਦ ਆ ਰਿਹਾ।
ਉਹਦਾ ਹੀ ਸਵਾਦ ਆਉਣਾ ਜੀ। ਕੋਈ ਇਹ 'ਚ ਰੰਗ ਨਹੀਂ ਆ, ਲੋਕ ਰੰਗ ਪਾਉਂਦੇ ਛੋਲਿਆਂ ਨੂੰ ਦਿਖਾਉਣ ਲਈ, ਠੀਕ ਹੈ, ਆਪਣਾ ਕੋਈ ਰੰਗ ਨਹੀਂ, ਸਿਰਫ ਮਸਾਲੇ ਦਾ ਕਲਰ ਵਾਲਾ ਗ੍ਰੇਵੀ 'ਚ ਹੈਗਾ, ਛੋਲੇ ਚਿੱਟੇ ਹੀ ਪਏ ਆ ਆਪਣੇ।
ਮਤਲਬ ਵੀ ਇਹ ਵੀ ਸਾਰਾ ਫਰਕ ਆ ਤੁਹਾਡਾ ਉੱਧਰ ਲੋਕਾਂ ਨਾਲ,
ਹਾਂਜੀ ਹਾਂਜੀ ਭਾਜੀ, ਫਰਕ ਹੁੰਦਾ ਭਾਜੀ, ਤਾਂ ਹੀ ਆਪਾਂ ਨੈਚੁਰਲ ਚੀਜ਼ ਖਵਾਉਣ ਦੇ ਖੁਸ਼ ਸ਼ੌਕੀਨ ਆ ਭਾਜੀ।
ਤਾਂ ਹੀ ਲੋਕ ਤੁਹਾਨੂੰ ਪਸੰਦ ਕਰਦੇ ਆ ਇੱਧਰ ਇੰਨਾ ਨਾ।
ਉਹ ਚਲੋ ਪਿਆਰ ਤਾਂ ਭੈਣਾਂ ਭਰਾਵਾਂ ਦਾ ਮਿਲਦਾ ਵੀਰੇ, ਠੀਕ ਹੈ, ਤੁਸੀਂ ਆਉਂਦੇ ਹੋ ਤਾਂ ਵੀ ਮਿਲਦਾ, ਹੋਰ ਭੈਣ ਭਰਾ ਛਕਣ ਆਉਂਦੇ ਉਹਨਾਂ ਨੂੰ ਮਿਲਦਾ। ਬਾਕੀ ਇਹ ਹੈ ਕਿ ਕਮੀਆਂ ਪੇਸ਼ੀਆਂ ਵੀਰੇ ਹਰੇਕ ਕੋਲ ਹੁੰਦੀਆਂ ਨੇ, ਠੀਕ ਹੈ, ਤੇ ਕਮੀ ਪੇਸ਼ੀ ਕਦੀ ਕਿਸੇ ਦੀ ਪੂਰੀ ਹੋ ਨਹੀਂ ਸਕਦੀ। ਕੋਈ ਭਰਾ ਖੁਸ਼ ਹੁੰਦਾ, ਕੋਈ ਭਰਾ ਨਾਰਾਜ਼ ਹੁੰਦਾ, ਇਹ ਚੱਲਦੀ ਹੁੰਦੀ ਲਾਈਫ ਦੇ ਦੋ ਪਾਰਟ ਨੇ ਇਹ ਤਾਂ।
ਮਤਲਬ ਪੂਰਾ ਪੈਟੀ ਕੀ ਤਰ੍ਹਾਂ ਹੀ ਤਿਆਰ ਹੋਇਆ ਨਾ।
ਆਹ ਦੇਖੋ ਭਾਜੀ, ਲੇਅਰਿੰਗ ਖੁੱਲੀਆਂ ਤੁਹਾਡੇ ਸਾਹਮਣੇ, ਆਪਾਂ ਖੋਲੀ ਥੋੜ੍ਹੀ ਨੇ, ਸਾਰੀਆਂ ਖੁੱਲੀਆਂ ਹੀ ਲੇਅਰਾਂ ਨੇ। ਆਹ ਸਾਰੀ ਪੈਟੀ ਖੁੱਲ ਗਈ ਆਪੇ ਹੀ ਅੱਗੇ ਤੇ।
ਇਹਦਾ ਵੱਖ ਸਵਾਦ ਆਣਾ, ਦੇਖਿਓ।
ਹਾਂਜੀ ਹਾਂਜੀ ਭਾਜੀ, ਹੁਣ ਦੇਸੀ ਘਿਓ ਆ, ਜਿੰਨਾ ਕਿਸੇ ਨੇ ਲਾਲ ਕਹਿਣਾ ਉਹੋ ਜਿਹਾ ਪਾ ਦਈਦਾ ਆਪਾਂ। ਦੇਸੀ ਘਿਓ ਇਹ ਨਹੀਂ ਆ ਕਿ ਠੋਕਣਾ ਵਾ, ਜਿਹਨੇ ਕਿਸੇ ਨੇ ਜਿੰਨਾ ਖਾਣਾ ਉਹਨਾਂ ਖਾਣਾ ਲੱਗ ਦੇਣਾ, ਨਹੀਂ ਖਾਣਾ ਆਪਾਂ ਉਹ ਵੀ ਨਹੀਂ ਲਾਉਂਦੇ। ਆਹ ਲੱਗ ਗਿਆ ਵੀਰੇ।
ਦੇਸੀ ਘਿਓ ਫਿਰ ਤੁਸੀਂ ਵੇਰਕਾ ਦਾ ਯੂਜ਼ ਕਰਦੇ ਹੋ, ਕੋਈ ਐਵੇਂ ਵਾਲਾ ਨਹੀਂ ਯੂਜ਼
ਆਹ ਚਟਨੀ ਆ ਗਈ ਵੀਰੇ ਮੇਨ, ਠੀਕ ਹੈ ਜੀ। ਆਹ ਚਨੇ ਆ ਗਏ ਵੀਰੇ ਆਪਣੇ।
ਕਰਦੇ ਸਪੈਸ਼ਲ ਬਿਨਾਂ ਪਿਆਜ਼ ਲਸਣ ਦੇ ਉੱਤੇ।
ਹਾਂਜੀ ਹਾਂਜੀ ਵੀਰੇ, ਕੁਲਚੇ ਨਾ ਵੀਰੇ ਵੇਖਦੇ ਬਿਨਾਂ ਲਸਣ ਪਿਆਜ਼ ਤੋਂ ਆ, ਠੀਕ ਹੈ ਜੀ। ਇਹ ਆਪਣੀ ਪਲੇਟ ਲੱਗ ਗਈ ਵੀਰੇ। ਆ ਗਈ ਆਪਣੀ ਪੈਟੀ। ਆਹ ਪੈਟੀ ਹੈ ਵੀਰੇ ਆਪਣੀ, ਪੈਟੀ ਹੁਣ ਕਰੰਚੀ ਹੈ, ਤੁਹਾਡੇ ਸਾਹਮਣੇ ਹੈ। ਆਹ ਦੇਖ ਲਓ, ਆਹ ਪੈਟੀ ਹੈ ਜੀ। ਬਾਕੀ ਮਿਰਚ ਆ, ਕਿਸੇ ਨੇ ਚੋਇਸ ਮਿਰਚ ਲੈਣੀ ਹੈ, ਮਿਰਚ ਰੱਖ ਦੀ ਆ।
ਕਿੰਨੀ ਸੋਹਣੀ ਲੱਗ ਰਹੀ ਹੈ ਨਾ ਪਲੇਟ।
ਆਪਾਂ ਜੀ ਕਰੰਚੀ ਤੁਹਾਡੇ ਸਾਹਮਣੇ ਹੀ ਲਾਉਂਦੇ ਆ ਵੀਰੇ। ਆਮ ਕੁਲਚਾ ਵੀ ਕਰੰਚੀ ਹੁੰਦਾ, ਪਰ ਇਹ ਵੀ ਉਸ ਤੋਂ ਬਾਅਦ ਕਰੰਚੀ ਹੁੰਦਾ ਕਿ ਲੇਅਰਿੰਗ ਤੱਕ ਕਰੰਚੀ ਹੋ ਜਾਂਦੀ ਹੈ ਇਹਦੀਆਂ ਨੇ।
ਆਓ ਤੁਹਾਨੂੰ ਇਹਦੀ ਲੇਅਰਾਂ ਦਿਖਾਉਂਦੇ ਆ। ਦੇਖੋ, मतलब जो पैटी की लेयर है और जो पैटी का क्रंच होता है, वही वैसा क्रंच है इसका। मतलब ये देखो, ਤੁਸੀਂ ਦੇਖ ਸਕਦੇ ਹੋ, ਸਟਫਿੰਗ ਵੀ ਪੂਰੀ ਹੈ। ਇਹ ਹੁਣ ਪਹਿਲਾਂ ਆਪਣੀ ਆ ਗਈ, ਪਹਿਲਾਂ ਆਪਾਂ डालिए थोड़े से चटनी इधर। मतलब ये देखो, मतलब इतना कुछ उनका छोलों का अलग स्वाद है, चटनी का अलग स्वाद है, ਤੇ ਪੈਟੀ ਤੱਕ इनकी क्रंची है ही है। मतलब पूरा ਓਕੇ ਸਵਾਦ। ਉੱਤੋਂ ਆਪਣੀ ਸਪੈਸ਼ਲ ਆ ਗਈ ਇਹਨਾਂ ਦੀ ਲੱਸੀ ਨਮਕੀਨ। ਵੈਸੇ ਹੀ ਨਮਕੀਨ ਲੱਸੀ ਹੈ, ਜੈਸੇ ਜੋ ਪੰਜਾਬੀਆਂ ਦੇ ਘਰਾਂ 'ਚ ਬਣਦੀ ਸੀ ਪਹਿਲਾਂ, ਮਤਲਬ ਸਵਾਦ ਕੋਈ ਚੇਂਜ ਨਹੀਂ ਹੈ। ਤੇ ਮੈਂ ਵੀ ਕਹਿੰਦਾ ਕਿ ਤੁਸੀਂ ਵੀ ਆ ਕੇ ਟਰਾਈ ਕਰੋ ਮਾਡਲ ਟਾਊਨ ਮਾਰਕੀਟ ਮੇ ਆਪਣੀ ਨਿੱਘੀ ਰਸੋਈ, ਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ, the city headlines.